ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਪ੍ਰਸੰਗ ਸਾਂਝੇ ਕਰ ਰਹੇ ਹਾਂ ਜੀ। ਅੱਜ ਆਪਾਂ ਭਾਈ ਜੋਗਾ ਸਿੰਘ ਦੀ ਵਾਰਤਾ ਦੀ ਸਾਂਝ ਪਾ ਰਹੇ ਹਾਂ ਜੀ। ਵਾਹਿਗੁਰੂ ਜੀ। ਇੱਕ 12-13 ਸਾਲ ਦਾ ਲੜਕਾ ਆਪਣੇ ਪਿਤਾ ਨਾਲ ਪਿਸ਼ੌਰ ਦੀ ਸੰਗਤ ਨਾਲ ਮਿਲ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਵਾਸਤੇ ਆਨੰਦਪੁਰ ਆਇਆ। ਇਸ ਨੂੰ ਬੜੇ ਪ੍ਰੇਮ ਨਾਲ ਸੰਗਤ ਦੀ ਸੇਵਾ ਕਰਦੇ ਨੂੰ ਵੇਖ ਕੇ ਗੁਰੂ ਜੀ ਨੇ ਪੁੱਛਿਆ, "ਕਾਕਾ, ਤੇਰਾ ਨਾਮ ਕੀ ਹੈ?" ਇਸ ਨੇ ਹੱਥ ਜੋੜ ਕੇ ਕਿਹਾ, "ਜੀ, ਜੋਗਾ।" ਗੁਰੂ ਜੀ ਨੇ ਕਿਹਾ, "ਚੰਗਾ, ਹੁਣ ਤੂੰ ਸਾਡੇ ਜੋਗਾ ਹੋਇਆ। ਪ੍ਰੇਮ ਨਾਲ ਸੰਗਤਾਂ ਦੀ ਸੇਵਾ ਕਰਿਆ ਕਰ।" ਜਦ ਜੋਗੇ ਨੂੰ ਕੁਛ ਸਾਲ ਸੇਵਾ ਕਰਦੇ ਨੂੰ ਬੀਤ ਗਏ ਤਾਂ ਜੋਗੇ ਦਾ ਪਿਤਾ ਪਿਸ਼ੌਰ ਤੋਂ ਆਇਆ ਅਤੇ ਉਹ ਜੋਗੇ ਦਾ ਵਿਆਹ ਕਰਨ ਵਾਸਤੇ ਗੁਰੂ ਜੀ ਤੋਂ ਆਗਿਆ ਲੈ ਕੇ ਉਸ ਨੂੰ ਆਪਣੇ ਨਾਲ ਪਿਸ਼ੌਰ ਲੈ ਗਿਆ। ਥੋੜ੍ਹੇ ਦਿਨਾਂ ਨੂੰ ਜਦ ਜੋਗਾ ਸਿੰਘ ਦਾ ਵਿਆਹ ਰਚਿਆ ਗਿਆ ਤਾਂ ਪਿੱਛੋਂ ਗੁਰੂ ਜੀ ਨੇ ਇੱਕ ਆਪਣਾ ਸਿੱਖ ਭੇਜ ਕੇ ਉਸ ਨੂੰ ਆਖਿਆ ਕਿ ਸਾਡੀ ਇਹ ਚਿੱਠੀ ਜੋਗਾ ਸਿੰਘ ਨੂੰ ਉਸ ਸਮੇਂ ਦੇਣੀ ਜਦ ਉਹ ਦੋ ਲਾਵਾਂ ਲੈ ਲਵੇ ਅਤੇ ਤੀਜੀ ਵਾਸਤੇ ਤਿਆਰ ਹੋਵੇ। ਸਿੱਖ ਨੇ ਭਾਈ ਜੋਗਾ ਸਿੰਘ ਦੇ ਸਹੁਰੇ ਘਰ ਪਹੁੰਚ ਕੇ ਇਸੇ ਤਰ੍ਹਾਂ ਹੀ ਕੀਤਾ ਕਿ ਜਦ ਉਸ ਦੀ ਤੀਜੀ ਲਾਵਾਂ ਹੋਣ ਲੱਗੀ ਤਾਂ ਉਸ ਨੇ ਗੁਰੂ ਜੀ ਦੀ ਚਿੱਠੀ ਜੋਗਾ ਸਿੰਘ ਦੇ ਹੱਥ ਫੜਾ ਦਿੱਤੀ। ਚਿੱਠੀ ਵਿੱਚ ਗੁਰੂ ਜੀ ਨੇ ਲਿਖਿਆ ਸੀ ਕਿ ਜਿਸ ਸਮੇਂ ਇਹ ਸਾਡਾ ਹੁਕਮ ਤੈਨੂੰ ਮਿਲੇ, ਇਸ ਨੂੰ ਪੜ੍ਹ ਕੇ ਉਸੇ ਸਮੇਂ ਆਨੰਦਪੁਰ ਨੂੰ ਤੁਰ ਪੈਣਾ। ਇਹ ਹੁਕਮ ਪੜ੍ਹ ਕੇ ਭਾਈ ਜੋਗਾ ਸਿੰਘ ਬਾਕੀ ਦੀਆਂ ਦੋ ਲਾਵਾਂ ਆਪਣੇ ਪਰਨੇ ਨਾਲ ਕਰਨ ਵਾਸਤੇ ਆਪਣਾ ਪਰਨਾ ਦੇ ਕੇ ਆਪ ਗੁਰੂ ਜੀ ਵੱਲ ਆਨੰਦਪੁਰ ਨੂੰ ਤੁਰ ਪਿਆ। ਰਸਤੇ ਵਿੱਚ ਮਨ ਵਿੱਚ ਕਹਿੰਦਾ ਆਵੇ ਕਿ ਮੇਰੇ ਵਰਗਾ ਗੁਰੂ ਜੀ ਦਾ ਹੁਕਮ ਮੰਨਣ ਵਾਲਾ ਹੋਰ ਕੋਈ ਸਿੱਖ ਨਹੀਂ ਹੋ ਸਕਦਾ। ਇਸ ਤਰ੍ਹਾਂ ਹੰਕਾਰ ਨਾਲ ਫੁੱਲਿਆ ਹੋਇਆ ਮੰਜ਼ਲੋਂ ਮੰਜ਼ਲ ਹੁਸ਼ਿਆਰਪੁਰ ਪਹੁੰਚ ਗਿਆ। ਰਾਤ ਸਮੇਂ ਜੋਗਾ ਸਿੰਘ ਦਾ ਮਨ ਇੱਕ ਵੇਸਵਾ ਨੂੰ ਵੇਖ ਕੇ ਉਸ ਉੱਤੇ ਲੁਭਾਇਮਾਨ ਹੋ ਗਿਆ। ਜਦੋਂ ਪਹਿਰ ਰਾਤ ਗਈ ਤਾਂ ਜੋਗਾ ਸਿੰਘ ਉਸ ਵੇਸਵਾ ਨੂੰ ਮਿਲਣ ਵਾਸਤੇ ਉਸ ਦੇ ਮਕਾਨ ਪਾਸ ਗਿਆ। ਇਸ ਸਮੇਂ ਆਪਣੇ ਇੱਕ ਸਿੱਖ ਨੂੰ ਇਸ ਕੁਕਰਮ ਤੋਂ ਬਚਾਉਣ ਵਾਸਤੇ ਗੁਰੂ ਜੀ ਵੇਸਵਾ ਦੇ ਬੂਹੇ ਅੱਗੇ ਚੌਕੀਦਾਰ ਬਣ ਕੇ ਖੜ੍ਹੇ ਹੋ ਗਏ। ਚੌਕੀਦਾਰ ਨੂੰ ਵੇਖ ਕੇ ਜੋਗਾ ਸਿੰਘ ਪਿੱਛੇ ਮੁੜ ਗਿਆ ਅਤੇ ਫਿਰ ਜਦ ਅੱਧੀ ਰਾਤ ਨੂੰ ਆਇਆ ਤਾਂ ਫਿਰ ਵੀ ਪਹਿਰੇਦਾਰ ਖੜ੍ਹਾ ਵੇਖ ਕੇ ਵਾਪਸ ਚਲਿਆ ਗਿਆ।
ਉਪਰੰਤ ਜਦ ਤੀਜੀ ਵਾਰ ਇੱਕ ਪਹਿਰ ਦੇ ਤੜਕੇ ਗਿਆ ਤਾਂ ਚੋਬਦਾਰ ਫਿਰ ਵੀ ਖੜ੍ਹਾ ਸੀ। ਉਸ ਨੇ ਜੋਗਾ ਸਿੰਘ ਨੂੰ ਆਖਿਆ, ਗੁਰੂ ਦੇ ਸਿੱਖਾ, ਇਸ ਨਰਕਾਂ ਦੀ ਪੌੜੀ ਉੱਤੇ ਚੜ੍ਹਨ ਦਾ ਬਾਰੰਬਾਰ ਯਤਨ ਕਿਉਂ ਕਰਦਾ ਹੈਂ? ਜਾ, ਇਸ਼ਨਾਨ ਕਰਕੇ ਮਨ ਨੂੰ ਸ਼ਾਂਤ ਕਰ ਅਤੇ ਮਾਲਕ ਦੇ ਨਾਮ ਵਿੱਚ ਜੁੜਨਾ ਕਰ। ਇਹ ਬਚਨ ਸੁਣ ਕੇ ਜੋਗਾ ਸਿੰਘ ਨੂੰ ਆਪੇ ਦਾ ਗਿਆਨ ਹੋ ਗਿਆ ਅਤੇ ਪਸ਼ਚਾਤਾਪ ਕਰਦਾ ਹੋਇਆ ਡੇਰੇ ਆ ਗਿਆ। ਦੂਸਰੇ ਦਿਨ ਜਦ ਅਨੰਦਪੁਰ ਪਹੁੰਚ ਕੇ ਗੁਰੂ ਜੀ ਨੂੰ ਮੱਥਾ ਟੇਕ ਕੇ ਬੈਠ ਗਿਆ ਤਾਂ ਗੁਰੂ ਜੀ ਨੇ ਹੱਸ ਕੇ ਸੰਗਤਾਂ ਨੂੰ ਕਿਹਾ ਕਿ ਵੇਖੋ, ਜੋਗਾ ਸਿੰਘ ਆਪਣਾ ਵਿਆਹ ਵਿੱਚੇ ਹੀ ਛੱਡ ਕੇ ਆ ਗਿਆ ਹੈ। ਇਹ ਬੜਾ ਸਿਦਕੀ ਸਿੱਖ ਹੈ। ਇਹ ਗੱਲ ਕਰਕੇ ਗੁਰੂ ਜੀ ਖਿੜਖਿੜਾ ਕੇ ਹੱਸ ਪਏ। ਜਦ ਸੰਗਤਾਂ ਨੇ ਹਾਸੇ ਦਾ ਆਪ ਜੀ ਤੋਂ ਕਾਰਨ ਪੁੱਛਿਆ ਤਾਂ ਆਪ ਜੀ ਨੇ ਕਿਹਾ, ਇਸ ਨੂੰ ਹੀ ਪੁੱਛ ਲਵੋ, ਜਿਸ ਨੇ ਸਾਰੀ ਰਾਤ ਸਾਨੂੰ ਸੌਣ ਨਹੀਂ ਦਿੱਤਾ। ਵੇਸਵਾ ਦੇ ਦੁਆਰੇ ਅੱਗੇ ਪਹਿਰੇਦਾਰ ਬਣ ਕੇ ਇਸ ਦੀ ਖਾਤਰ ਸਾਨੂੰ ਚੌਕੀਦਾਰ ਬਣ ਕੇ ਖੜ੍ਹੇ ਰਹਿਣਾ ਪਿਆ। ਗੁਰੂ ਜੀ ਦੇ ਇਹ ਬਚਨ ਸੁਣ ਕੇ ਜੋਗਾ ਸਿੰਘ ਲੱਜਿਤ ਹੋ ਕੇ ਆਪ ਜੀ ਦੇ ਚਰਨਾਂ 'ਤੇ ਢਹਿ ਪਿਆ ਅਤੇ ਬਾਰੰਬਾਰ ਖਿਮਾ ਦੀ ਜਾਚਨਾ ਕੀਤੀ। ਉਸ ਦਾ ਪ੍ਰੇਮ ਤੇ ਸ਼ਰਧਾ ਵੇਖ ਕੇ ਗੁਰੂ ਜੀ ਨੇ ਉਸ ਦੀ ਭੁੱਲ ਬਖਸ਼ ਕੇ ਕਿਹਾ ਕਿ ਜਾਓ, ਹੁਣ ਆਪਣੇ ਘਰ ਜਾ ਕੇ ਗ੍ਰਹਿਸਤ ਦੇ ਸੁੱਖ ਭੋਗੋ ਅਤੇ ਸਿੱਖੀ ਸਿਦਕ ਨਿਭਾ ਕੇ ਆਪਣਾ ਜੀਵਨ ਸਫਲਾ ਕਰੋ। ਆਗਿਆ ਪ੍ਰਾਪਤ ਕਰਕੇ ਜੋਗਾ ਸਿੰਘ ਆਪਣੇ ਘਰ ਪਿਸ਼ੌਰ ਚਲਿਆ ਗਿਆ ਅਤੇ ਗੁਰੂ ਦੇ ਚਰਨਾਂ ਦੇ ਧਿਆਨ ਵਿੱਚ ਆਪਣਾ ਜੀਵਨ ਬਤੀਤ ਕਰਕੇ ਪਰਮ ਪਦਵੀ ਨੂੰ ਪ੍ਰਾਪਤ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।